ਖੁੱਲੀ ਛੁੱਟੀ ਹੈ ਪੁਲਿਸ ਰਾਜ ਨੂੰ ਵੀ ਹੈਗਾ, ਹਾਂ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ। ਰਾਤ ਨੂੰ 11:30 ਵਜੇ ਕਿਹੜਾ ਟ੍ਰੈਫਿਕ ਚੱਲਦਾ ਜੀ, ਮੈਨੂੰ ਇਹ ਦੱਸੋ ਤੁਸੀਂ। ਇਹ ਉਹੋ ਜਿਹਾ ਰਾਜ, ਉਹੀ ਜੀ ਲੋਕਾਂ ਦੀ ਮਾਨਸਿਕਤਾ ਬਣਾਉਣਾ ਚਾਹੁੰਦੇ ਆ ਤਾਂ ਕਿ ਕਿਸੇ ਦੀ ਜੁਰਤ ਨਾ ਪਵੇ ਪੁਲਿਸ ਦੇ ਖਿਲਾਫ ਬੋਲਣ ਲਿਖਣ ਦੀ। ਪੁਲਿਸ ਵਾਲੇ ਪੁਲਿਸ ਵਾਲਿਆਂ ਨੂੰ ਹਮੇਸ਼ਾ ਹੀ ਬਚਾਉਂਦੇ ਨੇ। ਇਹ ਜਿਹੜੇ ਕੇਸ ਹੋਏ ਹੋਏ ਨੇ, ਜਿਹੜਾ ਕਹਿੰਦੇ 28 ਸਾਲ ਬਾਅਦ ਕੈਦ ਹੋ ਗਈ, ਇਹ ਤਾਂ ਪਰਿਵਾਰ ਨੇ ਜਿਹੜੇ ਲੜ ਸਕਦੇ ਸੀ ਜੋ ਲੜੇ। ਦੋਸ਼ੀ ਨੂੰ ਸਜ਼ਾ ਕਿੱਥੇ ਆ? ਜੇ ਪਹਿਲਾਂ ਪੁਲਸੀਆਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਉਦੋਂ ਤਾਂ ਇਹਨਾਂ ਦੇ ਜਿਹੜੇ ਮੂੰਹ ਨੂੰ ਲਹੂ ਨਿਕਲਿਆ, ਅਗਲੇ 20 ਵਾਰ ਸੋਚਦੇ। ਕੰਮ ਐਮਐਲਏ ਨੇ ਕਰਨਾ ਇਹੀ ਆ ਨਾ, ਜਿਹੜੇ ਕਹਿੰਦੇ 60 ਦਿਨ ਵਿਧਾਨ ਸਭਾ ਚੱਲਣੀ ਚਾਹੀਦੀ ਹੈ। ਕੀ ਕਰ ਰਹੇ ਨੇ ਹੁਣ ਤੁਸੀਂ ਵਿਧਾਨ ਸਭਾ ਦਾ ਹਾਲ ਇਹ ਦੇਖ ਲਓ। ਤੇ ਜਿਹੜਾ ਕੰਮ ਵਿਧਾਇਕਾਂ ਨੇ ਕਰਨਾ ਉਹ ਕੰਮ ਅਫਸਰ ਕਰ ਰਹੇ ਨੇ, ਜਿਹੜਾ ਕੰਮ ਅਫਸਰਾਂ ਨੇ ਕਰਨਾ ਉਹ ਗੈਂਗਸਟਰ ਕਰ ਰਹੇ ਨੇ। ਮਤਲਬ ਤੁਸੀਂ ਜਿਵੇਂ ਕਹਿੰਦੇ ਚੋਰ ਤੇ ਕੁੱਤੀ ਰਲ ਗਏ ਸਾਰੇ। ਤੁਸੀਂ ਦੇਖੋ ਮਨਦੀਪ ਸਿੰਘ ਸਿੱਧੂ ਜਿਹੜਾ ਕਿਸਾਨਾਂ ਨੂੰ ਜਾ ਕੇ ਉੱਥੇ ਧਮਕੀ ਦਿੰਦਾ, ਉਹ ਤੁਸੀਂ 300 ਅਸੀਂ 3000 ਆ, ਦੇਖ ਲਓ ਕਿਵੇਂ ਕਰਨਾ। ਇਹਦੇ ਮੂੰਹੋਂ ਬਿਆਨ ਨਹੀਂ ਸਰਿਆ। ਐਸਐਸਪੀ ਨਾਨਕ ਸਿੰਘ ਵੀਡੀਓ ਕਾਨਫਰੰਸ ਕਰਾਉਂਦਾ ਸਾਰਿਆਂ ਦੀ, ਉਹਨਾਂ ਤੋਂ ਮਾਫੀ ਮੰਗਾਉਂਦਾ। ਉਹ ਬੀਬੀ ਸਮਝਦਾਰ, ਉਹਨੇ ਉਹ ਵੀ ਰਿਕਾਰਡ ਕਰ ਲਈ। ਫਿਰ ਤੁਸੀਂ ਐਲਾਨ ਕਰਤਾ ਵੀ ਸਸਪੈਂਡ ਕਰਤੇ, ਇਹ ਵੀ ਨਹੀਂ ਪਤਾ ਸਸਪੈਂਡ ਕੀਤੇ ਨੇ ਕਿ ਨਹੀਂ ਕੀਤੇ। ਜਿਵੇਂ ਫਤੂਰ ਚੜਿਆ ਹੋਇਆ ਦਿਮਾਗ ਨੂੰ ਖਾਕੀ ਦਾ, ਉਹਦੇ ਨਾਲ ਕੀ ਕੀਤੀ ਹੈ ਜੀ ਤੁਸੀਂ? ਤੁਸੀਂ ਆ ਰਹੇ ਹੋ ਮਸਤੇ ਹੋਏ ਤੇ ਆਉਣ ਸਾਰ ਹੁਣ ਸਿਆਸਤਦਾਨਾਂ ਦਾ, ਅਫਸਰਸ਼ਾਹੀਆਂ ਤੇ ਮਾਇਆਧਾਰੀਆਂ ਦਾ ਗੱਠਜੋੜ ਹੋ ਗਿਆ। ਇਸ ਕਰਕੇ ਹੁਣ ਇਹ ਪਾਸ ਦੇ ਕੇ ਖੇਡਦੇ। ਜਿੰਨੇ ਦਿੱਲੀ ਦੇ ਲੁਟੇਰੇ ਨੇ ਉੱਥੋਂ ਬੇਰੁਜ਼ਗਾਰ ਕਰਕੇ ਤੋਰੇ ਨੇ, ਸਾਰੇ ਪੰਜਾਬ 'ਚ ਭਰਤੀ ਕੀਤੇ ਜਾ ਰਹੇ ਨੇ।
ਜਿਸ ਤਰ੍ਹਾਂ ਪਟਿਆਲਾ ਦੇ ਵਿੱਚ ਇੱਕ ਫੌਜ ਦੇ ਵੱਡੇ ਅਫਸਰ ਕਰਨਲ ਦੇ ਨਾਲ ਘਟਨਾ ਵਾਪਰੀ ਹੈ, ਜਿਸ ਤਰ੍ਹਾਂ ਪੁਲਿਸ ਨੇ ਉਹਨੂੰ ਕੁੱਟਿਆ, ਫਿਰ ਬਾਏ ਨੇਮ ਕਿਸੇ ਪੁਲਿਸ ਵਾਲੇ ਤੇ ਮੁਕੱਦਮਾ ਦਰਜ ਨਹੀਂ ਕੀਤਾ ਗਿਆ, ਫਿਰ ਉਹਨਾਂ ਦੀ ਮਿਸਿਜ਼ ਕਹਿ ਰਹੀ ਹੈ ਕਰਨਲ ਦੀ ਵੀ ਅਸੀਂ ਸਾਰੀਆਂ ਵੀਡੀਓ ਦੇ ਦਿੱਤੀਆਂ, ਸਭ ਕੁਝ ਦੇ ਦਿੱਤਾ, ਜਿਹੜੇ ਸਸਪੈਂਡ ਕੀਤੇ 12 ਪੁਲਿਸ ਵਾਲੇ ਉਹਨਾਂ ਦੇ ਨਾਂ ਪੁਲਿਸ ਨਸ਼ਰ ਨਹੀਂ ਕਰ ਰਹੀ। ਇਹ ਸਾਰੇ ਮਾਮਲੇ ਨੂੰ ਕਿੱਦਾਂ ਦੇਖਦੇ ਹੋ?
ਤੁਸੀਂ ਦੇਖੋ ਪੰਜਾਬ ਦੇ ਵਿੱਚ ਨਾ ਇੱਕ ਕੇਸ ਹੋਇਆ ਸੀ, ਕਹਿੰਦੇ ਸੀ ਗੁਰਨਾਮ ਸਿੰਘ ਬੰਡਾਲਾ ਮਾਰਤਾ, ਨੀਲਾ ਸੀ ਦਮਦਮੀ ਟਕਸਾਲ ਵਾਲਾ, ਉਹਦੀ ਥਾਂ ਹੋਰ ਬੰਦਾ ਮਾਰਤਾ ਸੀ। ਉਮਰਾ ਨੰਗਲ ਜਿਹੜਾ ਭਰਤੀ ਕੀਤਾ ਸੀ ਪੁਲਿਸ 'ਚ, ਉਹ ਇਹਦੇ ਵਿੱਚ ਸੀ ਸ਼ਾਮਲ, ਉਹਨੂੰ ਇਨਾਮ ਵੀ ਮਿਲ ਗਏ। ਕੇਸ ਚੱਲਿਆ, ਹਾਈ ਕੋਰਟ ਨੇ ਕਿਹਾ FIR ਦਰਜ ਕਰੋ। ਉਮਰਾ ਨੰਗਲ ਨੂੰ ਹੱਥ ਲਾਇਆ ਕਿਸੇ ਨੇ? ਬਹਿਬਲ ਕਾਂਡ, ਕਿਸੇ ਪੁਲਿਸ ਵਾਲੇ ਨੂੰ ਹੱਥ ਲਾਇਆ ਕਿਸੇ ਨੇ? ਪੁਲਿਸ ਵਾਲੇ ਪੁਲਿਸ ਵਾਲਿਆਂ ਨੂੰ ਹਮੇਸ਼ਾ ਹੀ ਬਚਾਉਂਦੇ ਨੇ। ਇਹ ਜਿਹੜੇ ਕੇਸ ਹੋਏ ਹੋਏ ਨੇ, ਜਿਹੜਾ ਕਹਿੰਦੇ 28 ਸਾਲ ਬਾਅਦ ਕੈਦ ਹੋ ਗਈ, ਇਹ ਤਾਂ ਪਰਿਵਾਰ ਨੇ ਜਿਹੜੇ ਲੜ ਸਕਦੇ ਸੀ ਜੋ ਲੜੇ। ਸਰਕਾਰ ਦਾ ਕੇਸ ਤਾਂ ਕੋਈ ਹੈ ਨਹੀਂ ਸਾਰੇ ਕਹੇ ਤੇ। ਹੁਣ ਤੁਸੀਂ ਇਹਨਾਂ ਦੀ ਗੱਲ ਦੇਖੋ, ਸੱਚਾਈ ਸਾਹਮਣੇ ਆ ਗਈ। ਇੱਕ ਬੰਦਾ ਫੌਜ ਦਾ ਸਰਵਿੰਗ ਕਰਨਲ ਆ, ਉਹ ਆਪਦੇ ਬੇਟੇ ਨੂੰ ਦਿੱਲੀ ਤੋਂ ਲੈ ਕੇ ਆ ਰਿਹਾ। ਉਹ ਘਰ ਜਾਣ ਤੋਂ ਕਹਿੰਦਾ ਵੀ ਪਾਪਾ ਹੁਣ ਘਰੇ ਜਾ ਕੇ ਕਿੱਥੇ ਰੋਟੀ ਬਣਾਵਾਂਗੇ, ਇੱਥੇ ਮੈਂ ਮੈਗੀ ਖਾ ਲੈਣਾ।
ਮੰਨ ਲਓ ਉਹਦੀ ਕਾਰ ਰਾਤ ਨੂੰ 11:30 ਵਜੇ ਕਿਹੜਾ ਟ੍ਰੈਫਿਕ ਚੱਲਦਾ ਜੀ, ਮੈਨੂੰ ਇਹ ਦੱਸੋ ਤੁਸੀਂ ਉੱਥੇ। ਮੰਨ ਲਓ ਉਹਦੀ ਠੀਕ ਵੀ ਨਹੀਂ ਲੱਗੀ ਹੋਈ ਗੱਡੀ, ਮੰਨ ਲੈਂਦੇ ਆਪਾਂ ਤੁਹਾਡੇ ਬਾਪਾਂ ਦੀ ਉਮਰ ਦਾ ਉਹ, ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਸਰਦਾਰ ਜੀ ਗੱਡੀ ਥੋੜੀ ਜਿਹੀ ਠੀਕ ਕਰਕੇ ਲਾ ਲਓ, ਤੁਸੀਂ ਆ ਰਹੇ ਹੋ ਮਸਤੇ ਹੋਏ, ਤੇ ਆਉਣ ਸਾਰ ਉਹ I card ਵੀ ਦਿਖਾਉਂਦਾ, ਉਹਦਾ ਮੁੰਡਾ ਵੀ ਕਹਿੰਦਾ, ਤੇ ਜਿਵੇਂ ਫਤੂਰ ਚੜਿਆ ਹੋਇਆ ਦਿਮਾਗ ਨੂੰ ਖਾਕੀ ਦਾ, ਉਹਦੇ ਨਾਲ ਕੀ ਕੀਤੀ ਹੈ ਜੀ ਤੁਸੀਂ ਇਹ ਦੱਸੋ। ਦੂਜੀ ਗੱਲ, ਉਹ ਢਾਬੇ ਵਾਲਾ ਕਹਿੰਦਾ ਸਾਰਾ ਕੁਝ ਦਿਖਾ ਕੇ ਉਦੋਂ ਬੀਬੀ ਨੂੰ ਵੀ ਬੀਬੀ ਗੱਲ ਸੁਣ ਲਓ, ਮੈਂ ਕੱਲ ਨੂੰ ਉਲਟ ਬੋਲੂ, ਤੁਸੀਂ ਆਪ ਦੇ ਸਬੂਤ ਸਾਂਭ ਲਓ, ਜੇ ਮੈਂ ਤੁਹਾਡੇ ਹੱਕ 'ਚ ਬੋਲਿਆ ਮੇਰਾ ਢਾਬਾ ਨਹੀਂ ਇੱਥੇ ਚੱਲਣਾ। ਉਹਨਾਂ ਨੇ FIR ਦਿੱਤੀ, ਫਸਟ ਇਨਫੋਰਮੇਸ਼ਨ ਰਿਪੋਰਟ ਲਿਖਤੀ ਬਿਆਨ ਦਿੱਤਾ, ਉਹ ਤੇ FIR ਦਰਜ ਕਰਨ ਦੀ ਥਾਂ ਢਾਬੇ ਵਾਲੇ ਦੇ ਬਿਆਨ ਲਾ ਕੇ FIR ਦਰਜ ਕਰ ਲਈ। ਉਹ ਕਹਿੰਦਾ ਜੀ ਸ਼ਰਾਬ ਪੀ ਰਹੇ ਸੀ, ਮੈਗੀ ਨਾਲ ਕਿਹੜਾ ਸ਼ਰਾਬ ਪੀ ਰਿਹਾ ਹੁੰਦਾ? ਕਰਨ ਲਾ ਬਾਪ ਪੁੱਤ ਸੜਕ ਤੇ ਖੜ ਕੇ ਪੀ ਲੈਂਦੇ ਨੇ ਬਾਪ ਪੁੱਤ ਇਕੱਠੀ, ਮੈਂ ਨਹੀਂ ਕਹਿੰਦਾ ਵੀ ਕਿਤੇ ਨਹੀਂ ਆਇਆ ਹੁੰਦਾ, ਪਰ ਉਹ ਇਸ ਤਰ੍ਹਾਂ ਕਿਵੇਂ ਕਰਨਗੇ ਜੀ ਉਹ? ਤੁਸੀਂ ਪਛਾਣ ਹੋਣ ਦੇ ਬਾਵਜੂਦ FIR 'ਚ ਉਹਨਾਂ ਦਾ ਨਾਂ ਨਹੀਂ ਲਿਖ ਰਹੇ। ਫਿਰ SSP Nanak Singh video conference ਕਰਾਉਂਦਾ ਸਾਰਿਆਂ ਦੀ, ਉਹਨਾਂ ਤੋਂ ਮਾਫੀ ਮੰਗਾਉਂਦਾ। ਉਹ ਬੀਬੀ ਸਮਝਦਾਰ, ਉਹਨੇ ਉਹ ਵੀ ਰਿਕਾਰਡ ਕਰ ਲਈ ਵੀ ਗਲਤੀ ਹੋ ਗਈ ਸਾਤੋਂ, ਆਹ ਹੋ ਗਈ, ਆਹ ਹੋ ਗਈ। ਫਿਰ ਤੁਸੀਂ ਐਲਾਨ ਕਰਤਾ ਵੀ ਸਸਪੈਂਡ ਕਰਤੇ, ਇਹ ਵੀ ਨਹੀਂ ਪਤਾ ਸਸਪੈਂਡ ਕੀਤੇ ਨੇ ਕਿ ਨਹੀਂ ਕੀਤੇ, ਐਲਾਨ ਹੈ ਨਾ ਜੀ।
ਬਿਲਕੁਲ।
ਫਿਰ ਡੀਜੀ, ਐਡਾ ਵੱਡਾ ਮਸਲਾ ਫੌਜ ਦੇ ਕਰਨਲ ਦਾ, ਮੈਂ ਪਹਿਲਾਂ ਕਈ ਵੀਡੀਓ ਦੇਖੀ ਹੈ, ਕਿਸੇ ਪੁਲਿਸ ਵਾਲੇ ਨੇ ਕੀਤਾ, ਮਿਲਟਰੀ ਵਾਲੇ ਜਾ ਕੇ ਥਾਣੇ ਨੂੰ ਘੇਰ ਕੇ ਚੱਕ ਲਿਆਉਂਦੇ ਹੁੰਦੇ ਸੀ। ਜਦੋਂ ਇਹ ਵੀਡੀਓ ਸਾਹਮਣੇ ਆਈ ਆ, ਮੇਰਾ ਕਮੈਂਟ ਜੀ ਮੈਂ ਫੌਜ ਸੁੱਤੀ ਪਈ ਆ, ਫੌਜ ਸੁੱਤੀ ਪਈ ਆ। ਹੁਣ ਸੁਣਿਆ ਵੀ ਫੌਜ ਵਾਲੇ ਐਕਸ਼ਨ ਦੇ ਵਿੱਚ ਕੁਝ ਆਏ ਨੇ, ਆਪਣਾ ਪੱਛਮੀ ਕਮਾਂਡ ਵਾਲੇ, ਕੁਝ ਗੱਲ ਗਾਹਾਂ ਉਧਰ ਵਧੀਆ। ਪਰ ਤੁਸੀਂ ਦੇਖੋ ਮਨਦੀਪ ਸਿੰਘ ਸਿੱਧੂ ਜਿਹੜਾ ਕਿਸਾਨਾਂ ਨੂੰ ਜਾ ਕੇ ਉੱਥੇ ਧਮਕੀ ਦਿੰਦਾ, ਉਹ ਤੁਸੀਂ 300 ਅਸੀਂ 3000 ਆ, ਦੇਖ ਲਓ ਕਿਵੇਂ ਕਰਨਾ। ਇਹਦੇ ਮੂੰਹੋਂ ਬਿਆਨ ਨਹੀਂ ਸਰਿਆ। ਨਾਨਕ ਸਿੰਘ ਨੇ ਮਾਫੀ ਮੰਗੀ ਆ, ਮਾਫੀ ਦਾ ਮਤਲਬ ਕੀ ਜੀ? ਇਹ ਤਾਂ ਫਿਰ ਉਹ ਕਿਸਾਨ ਯੂਨੀਅਨ ਵਾਲਾ ਕੰਮ ਹੋ ਗਿਆ ਨਾ, ਬੰਦਾ ਮਰ ਗਿਆ, 10 ਲੱਖ ਲੈ ਲਓ ਤੇ ਨੌਕਰੀ ਲੈ ਲਓ। ਦੋਸ਼ੀ ਨੂੰ ਸਜ਼ਾ ਕਿੱਥੇ ਆ? ਜੇ ਪਹਿਲਾਂ ਪੁਲਸੀਆਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਉਦੋਂ, ਤਾਂ ਇਹਨਾਂ ਦੇ ਜਿਹੜੇ ਮੂੰਹ ਨੂੰ ਲਹੂ ਨਿਕਲਿਆ ਅਗਲੇ 20 ਵਾਰ ਸੋਚਦੇ। ਹੁਣ ਜਦੋਂ ਅਗਲਾ ਕਹਿੰਦਾ ਯਾਰ ਬ੍ਰਿਗੇਡੀਅਰ ਕੁੱਟਿਆ ਸੀ, ਉਹਦਾ ਕੀ ਬਣ ਗਿਆ? ਬਈ ਜੀ ਆਮ ਬੰਦੇ ਦਾ ਕੀ ਸੋਚਦਾ ਉਹ ਮਨ 'ਚ ਤੁਸੀਂ ਇਸ? ਮੈਂ ਕਹਿੰਦਾ ਮੈਂ 100% ਸਹੀ ਹਾਂ, ਉੱਥੇ ਤਾਂ ਚਲੋ ਪੁਲਿਸ ਅਫਸਰ ਸੀ, ਇਹ ਸਹੀ ਆ ਕੇ ਥੱਪੜਾ ਮਾਰੇ, ਕੀ ਮੇਰੇ ਮਨ 'ਚ ਜਾਊ? ਠੀਕ ਹੈ ਮੈਂ ਪੰਗਾ ਵੀ ਲੈ ਸਕਦਾ, ਹੋਰ ਵੀ ਹੋ ਸਕਦਾ, ਨਹੀਂ ਤਾਂ ਫਿਰ ਇੱਕ ਪਹਿਲਾਂ ਇੱਕ ਕਹਾਵਤ ਬਣੀ ਹੋਈ ਸੀ ਨਾ ਲੋਕਾਂ ਨੂੰ ਲਾਦੂ ਕੱਢਣ ਲਈ ਵੀ ਯਾਰ ਚਿੱਕੜ 'ਚ ਡਿੱਗੇ ਤਿਲਸੇ ਹੋਏ ਦਾ ਤੇ ਪੁਲਿਸ ਦੀ ਕੁੱਟ ਦਾ ਕਾਹਦਾ ਗੁੱਸਾ। ਇਹ ਉਹਿਆ ਜਿਹਾ ਰਾਜ, ਉਹੀ ਜੀ ਲੋਕਾਂ ਦੀ ਮਾਨਸਿਕਤਾ ਬਣਾਉਣਾ ਚਾਹੁੰਦੇ ਆ ਤਾਂ ਕਿ ਕਿਸੇ ਦੀ ਜੁਰਤ ਨਾ ਪਵੇ ਪੁਲਿਸ ਦੇ ਖਿਲਾਫ ਬੋਲਣ ਲਿਖਣ ਦੀ। ਐਡਾ ਵੱਡਾ ਪਰਿਵਾਰ ਆ, ਅਹੁਦੇਦਾਰ ਆ, ਇੰਨੇ ਅਫਸਰ ਉਹਨਾਂ ਦੇ ਨਾਲ ਨੇ। ਹੁਣ ਸਾਬਕਾ ਅਫਸਰ ਵੀ ਕਹਿੰਦੇ ਨੇ ਅਸੀਂ ਧਰਨੇ ਦੇਵਾਂਗੇ। ਯਾਰ FIR ਨਹੀਂ ਸਹੀ ਲਿਖਦੇ ਤੁਸੀਂ, FIR ਸਹੀ ਲਿਖ ਕੇ ਤੁਸੀਂ ਜਾਂਚ ਜੋ ਮਰਜ਼ੀ ਕਰ ਦਿਓ, ਅਦਾਲਤ 'ਚ ਜੋ ਮਰਜ਼ੀ ਕਰ ਦਿਓ, ਫਿਰ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਜਿਹੜੀਆਂ, ਉਹਨਾਂ ਦਾ ਕੀ ਬਣਿਆ ਜੀ ਫਿਰ ਸਾਰੇ ਕਾਸੇ ਦਾ?
ਔਰ ਇਹਦੇ ਉੱਪਰ ਜਿਹੜੀ ਭਗਵੰਤ ਮਾਨ ਸਰਕਾਰ ਦੀ ਚੁੱਪੀ ਆ, ਮਤਲਬ ਨਾ ਭਗਵੰਤ ਮਾਨ ਸਾਹਿਬ ਬੋਲੇ, ਨਾ ਕੋਈ ਭਗਵੰਤ ਮਾਨ ਸਰਕਾਰ ਦਾ ਕੋਈ ਹੋਰ ਜ਼ਿੰਮੇਵਾਰ ਮੰਤਰੀ ਬੋਲਿਆ। ਇਹ ਚੁੱਪੀ ਬਾਰੇ ਕੀ ਸਮਝਦੇ ਹੋ?
ਸਹਿਮਤੀ, ਖੁੱਲੀ ਛੁੱਟੀ ਹੈ ਪੁਲਿਸ ਰਾਜ ਨੂੰ ਵੀ ਹੈਗਾ, ਹਾਂ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ। ਮੀਡੀਆ ਵਾਲਿਆਂ ਨਾਲ ਕਿੰਨੀ ਬੁਰੀ ਕੀਤੀ ਹੈ, ਕਿੰਨਿਆਂ ਨਾਲ, ਤੁਹਾਡੇ ਸਾਹਮਣੇ। ਉਦੋਂ ਸੁਖਵੀਰ ਨੇ ਵੀ ਇੱਕ ਕੋਟਕਪੂਰੇ ਦਾ ਪੱਤਰਕਾਰ ਕੁੱਟਿਆ ਸੀ।
ਜੀ ਜੀ
ਕਾਫੀ ਚਿਰ ਲਮਕੇ ਹੋ, ਹੁਣ ਤਾਂ ਪਤਾ ਨਹੀਂ ਉਹ ਮੁਕੱਦਮੇ ਦਾ ਕੀ ਬਣਿਆ। ਇਹ ਤਾਂ ਜੀ ਹੁਣ ਪੰਜਾਬ ਸਰਕਾਰ ਖਿਲਾਫ ਇੱਕ ਰਿਟ ਪੈ ਗਈ ਹਾਈ ਕੋਰਟ 'ਚ। ਕਿਸੇ ਮੁਲਾਜ਼ਮ ਨੇ ਰਿਟ ਪਾਤੀ ਵੀ ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਕਹਿੰਦੇ ਨੇ ਖਜ਼ਾਨਾ ਖਾਲੀ ਆ। ਹਾਈ ਕੋਰਟ ਨੇ ਕਿਹਾ ਵੀ ਤੁਸੀਂ ਹੁਣ ਤੱਕ ਜਿੰਨੇ ਇਸ਼ਤਿਹਾਰ ਦਿੱਤੇ ਨੇ ਉਹਨਾਂ ਦੀ ਰਿਪੋਰਟ ਲਿਆਓ। ਫੇਰ ਸਮਾਂ ਲੈ ਲਿਆ, ਫਿਰ ਉਹ ਜਿਹਨੇ ਰਿਟ ਪਾਈ ਹੋਈ ਸੀ ਉਹਦੀ ਰਿਟ ਵਾਪਸ ਕਰਵਾਤੀ। ਹੁਣ ਕੀ ਕਰੋਗੇ ਜੀ ਤੁਸੀਂ? ਇਸ਼ਤਿਹਾਰਾਂ ਦੀ ਜਿਵੇਂ ਇਹ ਤਾਂ ਮਖੌਲ ਕਰਦਾ ਹੁੰਦਾ ਨਾ ਵੀ ਭਾਂਡਿਆਂ ਤੇ ਵੀ ਬਾਦਲ ਦੀ ਫੋਟੋ, ਬੀਬੀਆਂ ਘੁੰਡ ਕੱਢ ਕੇ ਭਾਂਡਾ ਮਾਂਜਿਆ ਕਰਨਗੀਆਂ ਵੀ ਆਹਾ ਨਹੀਂ ਮਾਂਜਤਾ ਬਾਦਲ, ਢੀਂਡਸਾ ਵੀ ਨਾਲੇ ਮਾਂਜਤਾ। ਢੀਂਡਸੇ ਦੇ ਖਿਲਾਫ ਲੜ ਰਿਹਾ ਸੀ, ਇਸ ਕਰਕੇ ਉਹਦਾ ਨਾਮ ਲਿਆ ਸੀ। ਤੇ ਹੁਣ ਪੰਜਾਬ 'ਚ ਦੇਖ ਲਓ ਇਸ਼ਤਿਹਾਰਬਾਜ਼ੀ ਦੀ ਕੀ ਗੱਲ ਹੋ ਰਹੀ ਹੈ। ਨੀਂਹ ਪੱਥਰ ਕਰ ਕਮਲਾਂ ਨਾਲ, ਇਹ ਜਿਹੜੇ ਉਦਘਾਟਨ ਕਰਦੇ ਨੇ, ਨਾਮ ਲਿਖਦੇ ਨੇ, ਇਹਨਾਂ ਦੇ ਕਰ ਕਮਲਾਂ ਦਾ ਇੱਥੇ ਕੀ ਲੱਗਿਆ ਜੀ? ਤੁਹਾਡਾ ਟੈਕਸਾਂ ਦਾ ਪੈਸਾ ਮਜ਼ਦੂਰਾਂ ਮਿਸਤਰੀਆਂ ਨੇ ਬਣਾਇਆ, ਮੈਂ ਉਹਨਾਂ ਦੇ ਨਾਂ ਲਿਖਿਆ ਕਰੂੰ। ਹੁਣ ਕੇਜਰੀਵਾਲ ਮੁੱਖ ਮੰਤਰੀ ਵੀ ਨਹੀਂ, ਨਾਂ ਉਹਦਾ ਲਿਖਿਆ ਜਾ ਰਿਹਾ ਉੱਥੇ।
ਬਿਲਕੁਲ।
ਅੱਜ ਇਹ ਖਬਰ ਆਈ ਆ, ਮਨੀਸ਼ ਸਿਸੋਦੀਆ ਜਿਹੜਾ, ਉਹ ਕਹਿੰਦੇ ਪੰਜਾਬ ਦਾ ਇੰਚਾਰਜ ਲਾਤਾ, ਸਤਿੰਦਰ ਜੈਨ ਸਹਿ ਇੰਚਾਰਜ ਲਾਤਾ। ਜਿੰਨੇ ਦਿੱਲੀ ਦੇ ਲਟੇਰੇ ਨੇ ਉੱਥੋਂ ਬੇਰੁਜ਼ਗਾਰ ਕਰਕੇ ਤੋਰੇ ਨੇ, ਸਾਰੇ ਪੰਜਾਬ 'ਚ ਭਰਤੀ ਕੀਤੇ ਜਾ ਰਹੇ ਨੇ। ਸੋ ਇਸ ਕਰਕੇ ਇਹ ਜਿਹੜੀ ਸਰਕਾਰ ਆ ਨਾ ਜੀ, ਇਹ ਪਹਿਲਾਂ ਵੀ ਆਪਾਂ ਜਿਵੇਂ ਗੱਲ ਕੀਤੀ ਆ, ਬਦਲਾਅ ਨਾਲੋਂ ਆੜਾ ਕੱਟਤਾ ਬਸ ਇਹਨਾਂ ਨੇ। ਹੁਣ ਉਸ ਰਾਹ ਤੁਰੇ ਹੋਏ ਨੇ ਜ਼ੁਬਾਨ ਬੰਦ ਕਰਾਉਣ ਨੂੰ ਸਾਰੇ ਕਾਸੇ ਨੂੰ।
ਅੱਛਾ, ਪੁਲਿਸ ਦਾ ਜਿਹੜਾ ਵਿਵਹਾਰ ਹੈ ਉਹ ਇਦਾਂ ਦਾ ਕਿਉਂ ਆ? ਮਤਲਬ ਇੱਕ ਬੰਦਾ ਹੁੰਦਾ, ਇੱਕ ਇਨਸਾਨ ਹੁੰਦਾ ਜਿਹੜਾ ਪੁਲਿਸ ਦੀ ਵਰਦੀ ਪਾਉਂਦਾ, ਜਿਵੇਂ ਨਾਨਕ ਸਿੰਘ ਨੇ, ਐਸਐਸਪੀ ਨੇ, ਉਹ PhD ਨੇ, ਮਤਲਬ ਬਹੁਤ ਹਾਈ ਕੁਆਲੀਫਾਈਡ ਨੇ ਉਹ। ਤਾਂ ਜਦੋਂ ਕੋਈ ਵਿਅਕਤੀ ਪੁਲਿਸ 'ਚ ਚਲਾ ਜਾਂਦਾ ਤਾਂ ਉਹਨੂੰ ਲੋਕ ਇਸ ਤਰ੍ਹਾਂ ਵੇਖਣ ਲੱਗ ਜਾਂਦੇ ਆ ਵੀ ਜਿਵੇਂ ਉਹਦੇ 'ਚ ਇਨਸਾਨੀਅਤ ਨਹੀਂ ਗੀ, ਉਹਦੇ 'ਚ ਹਮਦਰਦੀ ਨਹੀਂ ਗੀ, ਉਹ ਦੁੱਖ ਲੋਕਾਂ ਦਾ ਸਮਝਣਾ ਬੰਦ ਕਰ ਦਿੰਦਾ ਹੈ। ਇਸ ਤਰ੍ਹਾਂ ਕਿਉਂ ਹੁੰਦਾ ਪੁਲਿਸ ਦਾ ਵਿਵਹਾਰ?
ਨਹੀਂ, ਦੋ ਗੱਲਾਂ ਨੇ ਜੀ। ਦੇਖੋ, ਜਿਹੜੇ ਚਾਹੇ ਪੁਲਿਸ ਵਾਲੇ ਨੇ ਚਾਹੇ ਅਫਸਰ ਨੇ, ਇਹਨਾਂ ਦੀ ਟ੍ਰੇਨਿੰਗ ਤਾਂ ਇਹੀ ਦਿੱਤੀ ਜਾਂਦੀ ਹੈ ਇਹਨਾਂ ਨੂੰ ਵੀ ਤੁਸੀਂ ਨਿਯਮਾਂ ਦੀ ਪਾਲਣਾ ਕਰਨੀ ਆ, ਕਾਨੂੰਨ ਦੀ ਪਾਲਣਾ ਕਰਨੀ ਆ। ਕਿਉਂਕਿ ਜਿਹੜੇ ਸਿਆਸਤਦਾਨ ਨੇ ਉਹ ਸੰਵਿਧਾਨ ਤੋਂ, ਕਾਨੂੰਨਾਂ ਤੋਂ ਉਸ ਤਰ੍ਹਾਂ ਜਾਣੂ ਨਹੀਂ ਹੁੰਦੇ। ਮੈਂ ਦੇਖਿਆ ਪਹਿਲੇ ਵੇਲਿਆਂ 'ਚ ਅਫਸਰ ਸੀ ਜਿਹੜੇ ਸਕੱਤਰ ਨੋਟ ਲਿਖ ਦਿੰਦੇ ਸੀ ਵੀ ਆਹ ਐਂ ਗਲਤ ਆ। ਜਿਹੜੇ ਥਾਂ ਤੇ ਤੁਸੀਂ ਨੋਟ ਲਿਖਤਾ ਉਹ ਮੰਤਰੀ ਮੰਡਲ ਕੋਲੇ ਫਾਈਲ ਜਾਂਦੀ ਸੀ ਫਿਰ ਵੀ ਠੀਕ ਆ ਜਾਂ ਗਲਤ। ਹੁਣ ਅਫਸਰ ਆਪਦੀ ਉਹ ਡਿਊਟੀ ਛੱਡ ਗਏ। ਹੁਣ ਸਿਆਸਤਦਾਨਾਂ ਦਾ, ਅਫਸਰਸ਼ਾਹੀਆਂ ਤੇ ਮਾਇਆਧਾਰੀਆਂ ਦਾ ਗੱਠਜੋੜ ਹੋ ਗਿਆ।
ਇਸ ਕਰਕੇ ਹੁਣ ਇਹ ਪਾਸ ਦੇ ਕੇ ਖੇਡਦੇ ਨੇ, ਮਤਲਬ ਜਿਹਨੂੰ ਕਹਿੰਦੇ ਰੱਬ ਨੂੰ ਟੱਪ ਸਮਝਦੇ ਨੇ। ਜਿੱਥੇ ਕਿਤੇ ਫਸਦੇ ਨੇ ਫਿਰ ਲਕੀਰਾਂ ਵੀ ਨਿਕਲਦੀਆਂ ਨੇ, ਪਰ ਮੁੱਖ ਤੌਰ ਤੇ ਕਿਉਂਕਿ ਗੱਠਜੋੜ ਬਣ ਗਿਆ, ਪ੍ਰਸ਼ਾਸਨ ਦਾ ਜਿਹੜਾ ਕੰਮ ਐਮਐਲਏ ਨੇ ਕਰਨਾ ਇਹੀ ਆ ਨਾ, ਜਿਹੜੇ ਕਹਿੰਦੇ 60 ਦਿਨ ਵਿਧਾਨ ਸਭਾ ਚੱਲਣੀ ਚਾਹੀਦੀ ਹੈ, ਕੀ ਕਰ ਰਹੇ ਨੇ ਹੁਣ ਤੁਸੀਂ ਵਿਧਾਨ ਸਭਾ ਦਾ ਹਾਲ ਇਹ ਦੇਖ ਲਓ।
ਦੋ ਦੋ ਦਿਨ।
ਤੇ ਜਿਹੜਾ ਕੰਮ ਵਿਧਾਇਕਾਂ ਨੇ ਕਰਨਾ ਉਹ ਕੰਮ ਅਫਸਰ ਕਰ ਰਹੇ ਨੇ, ਜਿਹੜਾ ਕੰਮ ਅਫਸਰਾਂ ਨੇ ਕਰਨਾ ਉਹ ਗੈਂਗਸਟਰ ਕਰ ਰਹੇ ਨੇ। ਮਤਲਬ ਤੁਸੀਂ ਜਿਵੇਂ ਕਹਿੰਦੇ ਚੋਰ ਤੇ ਕੁੱਤੀ ਰਲ ਗਏ ਸਾਰੇ। ਸੋ ਇਹ ਹਾਲਤ ਆਪਦੇ ਆਪ 'ਚ ਜਮਹੂਰੀਅਤ ਲਈ ਜਾਂ ਵਿਚਾਰਾਂ ਦੀ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ ਬਹੁਤ ਖਤਰਨਾਕ ਪੈਦਾ ਹੋ ਰਹੀ ਹੈ।
ਪਿਛਲੇ ਦਿਨੀ ਜਦੋਂ ਵਿਧਾਨ ਸਭਾ ਚੱਲੀ ਆ, ਜਦੋਂ 2 ਦਿਨ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲਿਆ, ਤਾਂ ਉਦੋਂ ਜਿਹੜੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਆ, ਉਹਨਾਂ ਨੇ ਵਿਧਾਨ ਸਭਾ 'ਚ ਬੜੇ ਜ਼ੋਰ ਨਾਲ ਇੱਕ ਗੱਲ ਆਖੀ। ਉਹ ਕਹਿੰਦਾ ਅਸੀਂ ਪੁਲਿਸ ਸਟੇਟ ਬਣਾ ਰਹੇ ਹਾਂ ਔਰ ਪੁਲਿਸ ਦੇ ਹੱਥ ਪੂਰੇ ਪੰਜਾਬ ਦੀ ਦਾੜ੍ਹੀ ਫੜਾ ਰਹੇ ਹਾਂ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਸਹੀ ਕਿਹਾ। ਪ੍ਰਗਟ ਸਿੰਘ ਇੱਕ ਬਹੁਤ ਹੀ ਸਹਿਜ ਵਾਲੇ ਆਗੂ ਨੇ, ਬਹੁਤ ਸਾਫ਼ ਤੇ ਸਪਸ਼ਟ ਸਮਝ ਵਾਲੇ ਆਗੂ ਨੇ। ਉਹ ਇਹ ਵੀ ਕਹਿੰਦੇ ਨੇ ਸਾਡੇ ਵੇਲੇ ਵੀ ਗਲਤ ਹੋਇਆ, ਪਰ ਤੁਹਾਨੂੰ ਇਸ ਕਰਕੇ ਲਿਆਂਦਾ ਗਿਆ ਕਿ ਤੁਸੀਂ ਉਹ ਗਲਤ ਨਾ ਕਰੋ, ਠੀਕ ਕਰੋ।
ਕਿਆ
ਤੁਸੀਂ ਸਾਤੋਂ ਵੀ ਗਾਹਾਂ ਟੱਪ ਗਏ। ਸਵਾਲ ਤੇ ਹੈ ਵੀ ਇੱਕ ਬੰਦਾ ਸਵਾਲ ਉਠਾਉਂਦਾ, ਉਹਦਾ ਜਵਾਬ ਨਹੀਂ ਕੋਈ ਦਿੰਦਾ ਜੀ। ਗੱਲ ਤਾਂ ਜਦੋਂ ਤੁਸੀਂ ਬਹਿਸ ਹੀ ਨਹੀਂ ਕਰਨੀ ਮੁੱਦਿਆਂ ਤੇ ਮਸਲਿਆਂ ਤੇ। ਹੁਣ ਤੁਹਾਡੀ ਬਹੁਤ ਸੰਮਤੀ ਆ, ਜਿਵੇਂ ਮੋਦੀ ਦੀ ਸੀ ਪਹਿਲਾਂ ਬਹੁਤ ਸੰਮਤੀ, ਤੁਹਾਡੇ 92 ਸੀ, ਹੁਣ 94 ਕਰ ਲਏ ਤੁਸੀਂ। ਹੁਣ ਤੁਸੀਂ ਕਹਿੰਦੇ ਜਵਾਬ ਨਹੀਂ ਦੇਣਾ ਕਿਸੇ ਗੱਲ ਦਾ। ਜਦੋਂ ਮੁੱਖ ਮੰਤਰੀ ਵਿਰੋਧੀ ਧਿਰ ਨੂੰ ਕਹੇ ਕਿਸੇ ਬੰਦੇ ਨੂੰ, ਉਹ ਚੁੱਪ ਕਰ ਜਾ, 3 ਦਿਨਾਂ ਬਾਅਦ ਵੀ ਚੁੱਪ ਕਰੇਗਾ, ਇਹਦਾ ਮਤਲਬ 3 ਦਿਨਾਂ ਬਾਅਦ ਤੈਨੂੰ ਅਸੀਂ ਫੜ ਸਕਦੇ ਹਾਂ। ਮਤਲਬ ਤੁਸੀਂ ਉੱਥੇ ਇਹ ਜਿਹੀਆਂ ਧਮਕੀਆਂ ਤੇ ਇਹੋ ਜਿਹੇ ਸਵਾਲ ਦਿੰਦੇ ਹੋ। ਤੁਸੀਂ ਵਿਧਾਨ ਸਭਾ ਨੂੰ ਇੱਕ ਮਤਲਬ ਉਹ ਜਿਹਨੂੰ ਆਪਾਂ ਕਹਿ ਦਈਏ ਵਿਅੰਗਮਈ ਸਟੇਜ ਬਣਾਤਾ। ਮੁੱਖ ਮੰਤਰੀ ਜਦੋਂ ਵੀ ਕਿਤੇ ਬੋਲਦਾ, ਤੁਸੀਂ ਦੇਖੋ ਉਹਦਾ ਲੈਵਲ ਕੀ ਆ। ਹੁਣ ਲੁਧਿਆਣੇ ਉਹ ਬੋਲਿਆ ਰੈਲੀ ਦੇ ਵਿੱਚ, ਜਿਵੇਂ ਆ 3 ਸਾਲ ਚ ਕੁਝ ਵਾਪਰ ਹੀ ਨਹੀਂ ਹੁੰਦਾ। ਜਿਵੇਂ ਪਹਿਲਾਂ ਬੋਲਦਾ ਸੀ, ਸਾਡਾ ਅਫਸਰ ਅਫਸਰੀ ਛੱਡ ਕੇ ਆਇਆ, ਪੈਸੇ ਜੇ ਕਮਾਉਣੇ ਹੁੰਦੇ ਮੈਂ ਉੱਥੇ ਕਮਾ ਲੈਂਦਾ। ਮਤਲਬ ਜਿਵੇਂ ਕੁਝ ਹੁਣ ਤੱਕ ਵਾਪਰ ਹੀ ਨਹੀਂ ਹੁੰਦਾ, ਉਸ ਤਰ੍ਹਾਂ ਦੇ ਭਾਸ਼ਣ ਦੇ ਰਿਹਾ। ਸੋ ਇਹ ਇਸ ਕਰਕੇ ਹੁਣ ਇਹ ਸਾਡਾ ਦੁਖਾਂਤ ਆ। ਵੈਸੇ ਤਾਂ ਐਂ ਕਹਿੰਦੇ ਹੁੰਦੇ ਆ ਵੀ ਜਿਹੀ ਜੀ ਕੁੱਕ ਉਹੀ ਜਿਹੇ ਬੱਚੇ, ਜਿੱਥੇ ਕੁ ਲੋਕ ਖੜੇ ਨੇ ਉਹੀ ਜਿਹੇ ਉਹਨਾਂ ਨੇ ਲੀਡਰ। ਲੋਕ ਕਰਦੇ ਵੀ ਕੀ? ਮੈਂ ਇਹ ਵੀ ਕਹਿੰਦਾ ਵੀ ਉਸ ਸਮੇਂ 'ਚ ਜਦੋਂ ਅਕਾਲੀ ਤੇ ਕਾਂਗਰਸ ਦੀ ਉੱਤਰ ਕਾਟੋ ਮੈਂ ਚੜਾਂ ਦੀ ਖੇਡ 'ਚ ਪੂਰੀ ਤਰ੍ਹਾਂ ਗਲਤਾਨ ਸੀ, ਕੰਨਾ ਬਿੰਦੀ ਨਹੀਂ ਬਦਲਣਾ, ਮੁੱਦਿਆਂ ਦੀ ਸਿਆਸਤ ਵੱਲ ਮੂੰਹ ਨਹੀਂ ਕਰਨਾ, ਫਿਰ ਲੋਕਾਂ ਨੇ ਇਹਨਾਂ ਨੂੰ ਚੁਣਤਾ। ਪਰ ਸਹੀ ਬਦਲ ਕੀ ਆ? ਪੰਜਾਬ 'ਚ ਮੁੱਦਿਆਂ ਦੀ ਸਿਆਸਤ ਕੀ ਹੋਣੀ ਚਾਹੀਦੀ ਹੈ?
ਗੱਲ ਤਾਂ ਇਹੀ ਹੈ ਨਾ, ਪਾਰਦਰਸ਼ਤਾ ਹੋਵੇ, ਜਵਾਬਦੇਹੀ ਹੋਵੇ, ਉਹ ਅਫਸਰਾਂ ਦੀ ਵੀ ਹੋਵੇ, ਸਿਆਸਤਦਾਨਾਂ ਦੀ ਵੀ ਹੋਵੇ। ਜਦੋਂ ਪਾਰਦਰਸ਼ਤਾ ਵੀ ਹੈ ਨਹੀਂ, ਜਵਾਬਦੇਹੀ ਵੀ ਹੈ ਨਹੀਂ, ਜਿਹਦੇ ਵਿੱਚ ਇਹ ਆ ਫਿਰ ਮਤਲਬ ਜਿਹਦੇ ਹੱਥ ਜੋ ਆਇਆ ਉਹ ਕਰੀ ਜਾਂਦਾ, ਖੱਬੇ ਹੱਥ ਨੂੰ ਸੱਜੇ ਦਾ ਨਹੀਂ ਪਤਾ, ਸੱਜਾ ਆਪਾ ਧਾਪੀ ਬੇਵਿਸ਼ਵਾਸੀ ਰੌਲ ਘਚੋਲਾ, ਉਹ ਜਿਹਾ ਮਾਹੌਲ ਸਿਰਜਿਆ ਜਾ ਰਿਹਾ। ਅਨਾਰਕੀ ਜਿਹਨੂੰ ਕਹਿੰਦੇ ਹੁੰਦੇ ਆ, ਕਿਸੇ ਗੱਲ ਦਾ ਕੋਈ ਭਰੋਸਾ ਨਹੀਂ ਕੌਣ ਕੀ ਕਰਦੇ।
ਪਰ ਜਦੋਂ ਆਪਾਂ ਕਹਿੰਦੇ ਜਵਾਬਦੇਹੀ ਨਹੀਂ ਹੈ, ਇੱਕ ਪਾਸੇ ਇਹ ਗੱਲ ਬੜੇ ਜ਼ੋਰ ਨਾਲ ਉੱਠ ਰਹੀ ਆ ਵੀ ਭਗਵੰਤ ਮਾਨ ਹੋਰਾਂ ਦੀ ਜਵਾਬਦੇਹੀ ਜਿਹੜੀ ਦਿੱਲੀ ਲੌਬੀ ਆ, ਕੇਜਰੀਵਾਲ ਹੋਰੀ ਨੇ, ਉਹ ਬਹੁਤ ਜ਼ਿਆਦਾ ਕਰਦੇ ਨੇ। ਹੁਣ ਜਿਵੇਂ ਪੰਜਾਬ ਦੇ ਦੋ ਇੰਚਾਰਜ ਲਾਤੇ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਜਿਸ ਤਰ੍ਹਾਂ ਇਹ ਦੋ ਇੰਚਾਰਜ ਲਾਏ ਨੇ ਦਿੱਲੀ ਤੋਂ ਵਿਹਲੇ ਹੋਏ, ਇਹ ਆਮ ਆਦਮੀ ਪਾਰਟੀ ਦੇ ਇੰਟਰਨਲ ਜਿਹੜਾ ਇਹ ਸਿਨੈਰੀਓ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਜਿਹੜੀ ਤੁਸੀਂ ਸਵਾਲ ਕਰਦੇ ਹੋ ਨਾ ਜੀ, ਦੇਖੋ ਜਾਇਜ਼ਾ ਹੁੰਦਾ। ਮੈਨੂੰ ਲੱਗਦਾ ਭਗਵੰਤ ਮਾਨ ਦੀ ਜਵਾਬਦੇਹੀ ਤਾਂ ਹੋਵੇ ਜੇ ਕੁਝ ਕਰੇ, ਕਰ ਤਾਂ ਸਾਰੀ ਦਿੱਲੀ ਰਹੀ ਹੈ। ਭਗਵੰਤ ਮਾਨ ਦੀ ਜਵਾਬਦੇਹੀ ਲਊ ਕੌਣ? ਫੈਸਲੇ ਤਾਂ ਸਾਰੇ ਦਿੱਲੀ ਵਾਲੇ ਕਰ ਰਹੇ ਨੇ, ਉਹ ਤਾਂ ਮੌਜ ਕਰ ਰਹੇ ਆ ਜਾਂ ਭਾਸ਼ਣ ਦੇ ਰਿਹਾ, 6 ਵਜੇ ਤੋਂ ਬਾਅਦ ਦਰਵਾਜ਼ਾ ਬੰਦ ਕਰ ਲੈਂਦਾ। ਉਹੀ ਭਗਵੰਤ ਮਾਨ ਆ ਨਾ ਜਿਹੜਾ ਕਹਿੰਦਾ ਸੀ ਉਹ ਜ਼ੁਲਮ ਸਾਈਂ ਦਾ, ਉਹ ਮੀਟਿੰਗ ਲੈਣ ਲਈ ਅੰਦੋਲਨ ਕਰਨਾ ਪੈਂਦਾ। ਤੇ ਹੁਣ ਰਵੱਈਆ ਕੀ ਹੈ ਸਾਰੇ ਕਿਸੇ ਦਾ ਤੁਸੀਂ ਦੇਖ ਲਓ। ਉਹ ਕਹਿੰਦੇ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨਹੀਂ। ਸੋ ਇਸ ਕਰਕੇ ਹਾਲਾਤ ਬਹੁਤ ਮਾੜੇ ਪਾਸੇ ਜਾ ਰਹੇ ਨੇ। ਦੁਖਾਂਤ ਸਾਡਾ ਇਹ ਹੈ, ਅਸੀਂ ਬਦਲ ਉਸਾਰਨ ਵੱਲ ਨਹੀਂ ਤੁਰ ਰਹੇ। ਜੇ ਤੁਸੀਂ ਮੁੱਦਿਆਂ ਦੀ ਸਿਆਸਤ ਵੱਲ ਨਹੀਂ ਤੁਰੋਗੇ, ਫਿਰ ਵਿਅਕਤੀਗਤ ਚਿੱਕੜ ਉਛਾਲੀ ਹੋਊ। ਚੰਗਾ ਬੰਦਾ ਮਾੜਾ ਬੰਦਾ, ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ, ਇਹ ਮਨਮੁਖਤਾ।
ਬਿਲਕੁਲ ਜੀ।
ਵਿਚਾਰ ਨਾਲ ਜੁੜਨਾ, ਵਿਚਾਰ ਨਾਲ ਸਹਿਮਤੀ, ਵਿਚਾਰ ਨਾਲ ਅਸਹਿਮਤੀ, ਵਿਚਾਰ ਦੀ ਆਲੋਚਨਾ, ਇਹ ਗੁਰਮੁਖ ਦੀ ਗੱਲ ਆ। ਇਸੇ ਨੂੰ ਬਾਬਾ ਨਾਨਕ ਨੇ ਗੋਸ਼ਟ ਕਿਹਾ, ਇਸੇ ਨੂੰ ਸੰਵਾਦ ਕਿਹਾ। ਅਸੀਂ ਉਹ ਰਾਹ ਤੋਂ ਭਟਕੇ ਹੋਏ ਹਾਂ।
ਬਿਲਕੁਲ।
ਸਿਆਣਪ ਸਿਰਜਣ ਖਾਤਰ ਇੱਕ ਤਰੀਕਾਕਾਰ ਹੁੰਦਾ, ਮਾਹੌਲ ਹੁੰਦਾ, ਅਸੀਂ ਉਹ ਭੁੱਲੇ ਬੈਠੇ ਹਾਂ ਜੀ। ਅਸੀਂ ਦੂਸ਼ਣਬਾਜ਼ੀ ਕਰ ਰਹੇ ਹਾਂ, ਉਪਦੇਸ਼ ਦੇ ਰਹੇ ਹਾਂ, ਤਵੇ ਲਾ ਰਹੇ ਹਾਂ ਇੱਕ ਦੂਜੇ ਤੇ। ਉਹਦਾ ਕਾਰਨ ਇਹੀ ਆ ਵੀ ਅਸੀਂ ਅਸਲ ਰਾਹ ਤੋਂ ਭਟਕੇ ਹੋਏ ਹਾਂ। ਮੈਨੂੰ ਇਹ ਲੱਗਦਾ।
ਜੇਕਰ ਭਗਵੰਤ ਮਾਨ ਦੀ ਜਗ੍ਹਾ ਬੰਦਾ ਬਦਲ ਦਿੱਤਾ ਜਾਵੇ, ਆਮ ਆਦਮੀ ਪਾਰਟੀ ਬੰਦਾ ਚੇਂਜ ਕਰਦੇ ਜਿਵੇਂ ਤੁਸੀਂ ਗੱਲ ਕੀਤੀ ਹੈ, ਫਿਰ ਕੀ ਜਿਵੇਂ ਕਈ ਲੋਕਾਂ ਨੂੰ ਇੰਜ ਲੱਗਦਾ ਵੀ ਸ਼ਾਇਦ ਇਹਦੀ ਜਗ੍ਹਾ ਬੰਦਾ ਬਦਲ ਕੇ ਹੋਰ ਕਰ ਦਿਓ ਤੇ ਆਮ ਆਦਮੀ ਪਾਰਟੀ ਦਾ ਰਵੱਈਆ, ਨੀਤੀ, ਇਹ 'ਚ ਕੋਈ ਫਰਕ ਪੈ ਸਕਦਾ?
ਨਹੀਂ, ਫਰਕ ਪੈ ਜਾਂਦਾ ਹੁੰਦਾ ਜੀ, ਬੰਦੇ ਬਦਲਣ ਨਾਲ ਫਰਕ ਪੈ ਜਾਂਦਾ ਹੁੰਦਾ। ਜਦੋਂ ਤੁਹਾਨੂੰ ਬੰਦੇ ਦਾ ਕਿਰਦਾਰ, ਬੰਦੇ ਦਾ ਵਿਹਾਰ, ਉਹਦਾ ਅਮਲ, ਉਹਦਾ ਨਜ਼ਰੀਆ ਤੁਹਾਡੇ ਸਾਹਮਣੇ ਆ ਜਾਣ, ਫਰਕ ਪੈ ਜਾਂਦਾ। ਪਰ ਅਸਲ ਫਰਕ ਪੈਣਾ ਹੁੰਦਾ ਮਾਰਗ ਸੇਧ ਨਾਲ। ਤੁਹਾਡੇ ਲੀਹ ਕਿਹੜੀ ਆ, ਤੁਹਾਡਾ ਨਜ਼ਰੀਆ ਕੀ ਆ, ਵਿਚਾਰ ਕੀ ਆ। ਆਮ ਆਦਮੀ ਪਾਰਟੀ ਕੋਲੇ ਲਾਈਨ ਹੀ ਨਹੀਂ, ਕੋਈ ਸਿਆਸਤ ਨਹੀਂ, ਟੱਲੇ ਲਾਊ ਸਿਆਸਤ ਆ, ਪੌਣ ਕੁੱਕੜ ਰਵੱਈਆ।
ਹਵਾ ਦਾ ਰੁੱਖ ਦੇਖ ਕੇ ਇਹੋ ਜਿਹਾ ਹਾਲ ਬਣ ਰਿਹਾ ਸਾਰੇ ਕਾਸੇ ਦਾ ਜੀ। ਸੋ ਇਹ ਤਾਂ ਸੁਧਰਨ ਦੀ ਗੁੰਜਾਇਸ਼ ਲੱਗਦੀ ਨਹੀਂ ਕੋਈ। ਇਸੇ ਕਰਕੇ ਹੈ ਨਾ ਜੀ, ਜਿਹੜਾ ਕਹਿੰਦਾ ਸੀ ਦੂਜੀਆਂ ਪਾਰਟੀਆਂ ਦਾ ਗੰਦਮੰਦ ਨਹੀਂ ਲੈਣਾ, ਹੁਣ ਝਾੜੂ ਭਾਲਦਾ ਫਿਰਦਾ ਵੀ ਕਿਹੜੇ ਬਨੇਰੇ ਤੇ ਬੈਠਾ, ਉਹਨੂੰ ਆਪਦੇ ਵਿੱਚ ਸ਼ਾਮਲ ਕਰੀਏ। ਆ ਨਵੇਂ ਦੇਖ ਲਓ ਕਿਹੜੇ ਲੈ ਰਹੇ ਨੇ, ਟਿਕਟਾਂ ਦੇਖ ਲਓ ਕਿਹਨਾਂ ਨੂੰ ਦੇ ਰਿਹਾ। ਮਤਲਬ ਇਹੀ ਹੈ ਨਾ, ਦੋ ਦੋ ਅਹੁਦੇ ਖਾਲੀ ਰੱਖ ਲਏ ਮੰਤਰੀਆਂ ਦੇ, ਵੀ ਹੁਣ ਨਵੀਂ ਚੋਣ ਹੋਊ, ਕਹਿ ਦਾਂਗੇ ਅਸੀਂ ਮੰਤਰੀ ਬਣਾਵਾਂਗੇ, ਉਹ ਤੋਂ ਰਾਜ ਸਭਾ ਤੋਂ ਅਸਤੀਫਾ ਲੈਣਾ, ਉੱਥੇ ਕੇਜਰੀਵਾਲ ਨੂੰ ਭੇਜਣਾ। ਸੋ ਸਾਰੀ ਦਿੱਲੀ ਨੇ ਇੱਥੇ ਕਬਜ਼ਾ ਕੀਤਾ ਹੋਇਆ, ਪੰਜਾਬ ਨੂੰ ਇੱਕ ਬਸਤੀ ਵਜੋਂ ਟਰੀਟ ਕੀਤਾ ਜਾ ਰਿਹਾ, ਉਹਦੇ ਨਤੀਜੇ ਸਾਹਮਣੇ ਆ ਰਿਹਾ। ਇਸ ਕਰਕੇ ਭਗਵੰਤ ਮਾਨ ਦੀ ਕੋਈ ਜਵਾਬਦੇਹੀ ਨਹੀਂ, ਉਹ ਰੱਬ ਨੂੰ ਟੱਪ ਸਮਝਦਾ ਹੁਣ।
ਤੁਸੀਂ ਸੁਣਿਆ, ਮਾਲੀ ਸਾਹਿਬ ਹੋਰਾਂ ਨੇ ਬੜੀ ਇੱਕ ਅੱਜ ਨਿਵੇਕਲੀ ਤੇ ਵੱਖਰੀ ਗੱਲ ਕੀਤੀ ਹੈ। ਉਹ ਕਹਿੰਦੇ ਭਗਵੰਤ ਮਾਨ ਦੀ ਜਵਾਬਦੇਹੀ ਇਸ ਕਰਕੇ ਨਹੀਂ ਕਿਉਂਕਿ ਉਹ ਆਪਣੇ ਆਪ ਆਪਣੇ ਬਲਬੂਤੇ ਕੁਝ ਕਰਦੇ ਹੀ ਨਹੀਂ। ਮਾਲੀ ਸਾਹਿਬ ਹੋਰੀ ਕਹਿੰਦੇ ਨੇ ਕਿ ਦਿੱਲੀ ਦੇ ਫੈਸਲੇ, ਦਿੱਲੀ ਦੀਆਂ ਨੀਤੀਆਂ ਭਗਵੰਤ ਮਾਨ ਦੇ ਮੂੰਹ ਤੋਂ ਤੇ ਭਗਵੰਤ ਮਾਨ ਦੇ ਹੱਥਾਂ ਰਾਹੀਂ ਲਾਗੂ ਕਰਵਾਈਆਂ ਜਾਂਦੀਆਂ ਨੇ, ਉਹ ਉਵੇਂ ਕਰੀ ਜਾਂਦੇ ਨੇ ਤੇ ਫਿਰ ਜਦੋਂ ਕਰੀ ਉਹ ਕੁਝ ਜਾਣਾ ਤਾਂ ਜਿਨ੍ਹਾਂ ਨੇ ਕਰਵਾਇਆ ਉਹ ਆਪਣੇ ਹੀ ਫੈਸਲਿਆਂ ਦੀ ਜਵਾਬਦੇਹੀ ਥੋੜਾ ਕਰਨਗੇ। ਸੋ ਤੁਸੀਂ ਸੁਣਿਆ, ਇਹਦੇ ਬਾਰੇ ਤੁਸੀਂ ਵੀ ਆਪਣਾ ਵਿਚਾਰ ਦੱਸਿਓ। ਬਹੁਤ ਮਿਹਰਬਾਨੀ, ਧੰਨਵਾਦ ਮਾਲੀ ਸਾਹਿਬ।
ਸ਼ੁਕਰੀਆ।